ਤੇ ਆ ਬੂਟ ਤੇ ਕੱਪੜੇ ਮੈਂ ਬਾਹਰ ਭੁੱਲ ਗਿਆ ਰਾਤੀ ਤੇ ਭਿੱਜ ਗਏ। ਮੀਂਹ ਪੈ ਗਿਆ ਸੀ ਸਵੇਰੇ ਸਵੇਰੇ ਨਾ ਅੱਜ। ਬਹੁਤ ਸੋਹਣਾ ਮੌਸਮ ਅੱਜ, ਬਹੁਤ ਜ਼ਿਆਦਾ ਸੋਹਣਾ। ਤੇ ਇੱਧਰ ਆਪਣੀ ਕਾਫੀ ਤਿਆਰ ਹੋ ਗਈ ਹੈ। ਰਾਤੀ ਮੀਂਹ ਪਈ ਗਿਆ, ਪਰ ਬਾਹਲਾ ਨਹੀਂ ਸੀਗਾ, ਥੋੜਾ ਜਿਹਾ। ਮੈਂ ਨਾ ਤਾਂ ਡਰੋਨ ਚੱਕਣ ਗਿਆ ਸੀਗਾ ਤੇ ਮੀਂਹ ਵਰ ਪਿਆ ਬਹੁਤ ਜ਼ਿਆਦਾ, ਤੇ ਫਿਰ ਨਾਲ ਦੇ ਨਾਲ ਟੈਂਟ ਟੁੰਟ ਇਕੱਠਾ ਕਰਕੇ ਸਾਰਾ ਕੁਝ ਸੈੱਟ ਕਰਕੇ ਆ ਗਿਆ ਮੈਂ। ਇੱਥੇ ਐਡੀਟਿੰਗ ਚੱਲੀ ਜਾਂਦੀ ਹੈ ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ। ਟੈਂਟ ਸੁੱਕ ਗਿਆ ਸੀ ਥੋੜਾ ਬਹੁਤ, ਫਿਰ ਮੈਂ ਕਿਹਾ ਚੱਲ ਆ ਮੀਂਹ ਨੇ ਹੋਰ ਭਿਉਂ ਦੇਣਾ ਹੈਗਾ, ਤਾਂ ਨਿਬੇੜ ਦੋ ਕੰਮ ਨੂੰ। ਫਿਰ ਇਕੱਠਾ ਮੱਠਾ ਕਰਕੇ ਗੱਡੀ 'ਚ ਰੱਖਿਆ ਹੁੰਦਾ। ਤੇ ਹੁਣ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਆ 25 ਅਕਤੂਬਰ 2025, ਸਵੇਰ ਦੇ 10:30 ਦਾ ਸਮਾਂ ਹੋਇਆ। ਮੈਂ ਨਹਾ ਧੋ ਕੇ ਤਿਆਰ ਹੋ ਗਿਆ, ਸਾਰਾ ਸਮਾਨ ਓਟ ਲਿਆ, ਐਡੀਟਿੰਗ ਵੀ ਕਰ ਲਈ ਤੇ ਬਸ ਆ ਫਰਿੱਜ ਦੇ ਵਿੱਚ ਆਪਣਾ ਐਸਕੀ ਜੀ ਪਈ ਆ, ਦੁੱਧ ਜਿਹਦੇ 'ਚ ਪਿਆ ਹੁੰਦਾ ਹੈਗਾ, ਉਹ ਚੱਕਣਾ ਤੇ ਆਪਾਂ ਅੱਗੇ ਵੱਲ ਨੂੰ ਵਧਣਾ। ਤੇ ਪਹਿਲਾਂ ਇੱਥੇ ਨਾਲ ਹੀ ਗੁਰੂ ਘਰ, ਉੱਥੇ ਜਾਵਾਂਗੇ, ਉੱਥੇ ਮੱਥਾ ਟੇਕਾਂਗੇ। ਐਡੀਲੇਡ ਦੇ ਗੁਰੂ ਘਰ ਦਾ ਮੱਥਾ ਟਿਕ ਜੂਗਾ ਆਪਣਾ ਨਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੋਂ ਜਿੱਥੇ ਆਪਾਂ ਕੱਲ ਜਿਨ੍ਹਾਂ ਕੋਲ ਗਏ ਸੀ ਨਾ, mintu brar ਬਾਈ ਹੋਰਾਂ ਕੋਲੇ, ਉਹਨਾਂ ਦਾ ਗਾਂਹ farm house ਹੈਗਾ ਤੇ ਉੱਥੇ ਉਹਨਾਂ ਨੇ ਮੈਨੂੰ ਕੋਡ ਦੇਤਾ ਜਿਹੜਾ ਉੱਥੇ ਖੁੱਲਦਾ ਹੁੰਦਾ ਜਿਹਦੇ ਨਾਲ ਉਹ, ਤੇ ਆਪਾਂ ਉੱਥੇ ਅੱਜ ਰਵਾਂਗੇ। ਤੇ ਉਹ ਬਾਹਲੀ ਦੂਰ ਨਹੀਂ ਹੈਗਾ, ਤਕਰੀਬਨ 2.5 ਘੰਟੇ ਲੱਗਣਗੇ ਆਪਾਂ ਨੂੰ ਜਾਣ ਤੇ। ਤੇ ਜਾ ਕੇ ਆਪਾਂ ਉਹ ਵੇਖਾਂਗੇ। ਨਾਲ ਇੱਕ ਨੈਸ਼ਨਲ ਪਾਰਕ ਹੈ, ਜੇਕਰ ਨੈਸ਼ਨਲ ਪਾਰਕ ਦਾ ਗੇੜਾ ਵੱਜੇ ਤਾਂ ਆਪਾਂ ਉੱਥੇ ਵੀ ਜਾ ਆਵਾਂਗੇ। ਬਾਕੀ ਦੇਖਦੇ ਹਾਂ ਜਾ ਕੇ ਕੀ ਵਿਉਂਤ ਬਣਦੀ ਹੈ। ਫਿਲਹਾਲ ਆਪਾਂ ਉੱਧਰਲੇ ਪਾਸੇ ਜਾਵਾਂਗੇ। ਲੈ ਵੀ ਐਡੀਲੇਡ, ਅਲਵਿਦਾ ਤੈਨੂੰ ਬਾਈ। ਆ ਚਾਬੀ ਇਹਨਾਂ ਨੂੰ ਵਾਪਸ ਕਰਨੀ ਹੈ, ਨਹੀਂ ਤਾਂ $150 ਕੱਟ ਲੈਂਦੇ ਇਹਦਾ ਕਾਰਡ ਜਿਹਦਾ।
Hello, good morning. Here's the key.
Thank you.
Thank you very much.
See ya.
See you. Thank you very much. ਚਲੋ ਜੀ, ਆਪਾਂ ਇੱਥੋਂ ਵਿਹਲੇ ਹੋ ਗਏ। ਗੁਰੂ ਘਰ ਜਾਣਾ ਸੀਗਾ ਤੇ ਉਹ ਮੈਪ ਦੇ ਵਿੱਚ ਦੋਨੇ ਚੀਜ਼ਾਂ ਇਕੱਠੀਆਂ ਪਾ ਲਈਆਂ, ਵੂਲਵਰਥ ਤੇ ਗੁਰੂ ਘਰ। ਪਹਿਲਾਂ ਇਹ ਵੂਲਵਰਥ ਲੈ ਆਇਆ। ਹੁਣ ਇੱਥੇ ਆਪਾਂ ਬ੍ਰੈਡ ਚੱਕਾਂਗੇ ਰਾਤ ਦੇ ਖਾਣ ਪੀਣ ਵਾਸਤੇ ਤੇ ਦੁੱਧ ਮੇਰੇ ਕੋਲ ਪਿਆ ਹੀ ਹੈ। ਹੁਣ ਤਾਂ ਲੈ ਕੇ ਸਮਾਨ ਗੁਰੂ ਘਰ ਮੱਥਾ ਟੇਕ ਕੇ ਫਿਰ ਅੱਗੇ ਨਿਕਲਾਂਗੇ। ਦੋ ਹਰੀਆਂ ਮਿਰਚਾਂ, ਇੱਕ ਗੰਢਾ, ਟਮਾਟਰ ਤੇ ਨਾਲ ਆ ਰੋਟੀਆਂ ਲੈ ਕੇ ਆਪਾਂ ਵਧ ਗਏ ਆਪਦੀ ਗੱਡੀ ਵੱਲ। ਗੱਡੀ ਆਪਾਂ ਗੁਰੂ ਘਰ ਨਹੀਂ ਲੈ ਕੇ ਜਾਵਾਂਗੇ, ਬਾਹਰ ਹੀ ਰੋਕ ਲਾਂਗੇ ਕਿਉਂਕਿ ਆਪਣੇ ਕੋਲੇ ਆਂਡੇ ਆ। ਉਹ ਆਪਾਂ ਉਹਦੀ ਗੱਡੀ ਲਾਤੀ ਤੇ ਆਹ ਸਾਹਮਣੇ ਗੁਰੂ ਘਰ ਹੈਗਾ, ਉਹ ਸਾਹਮਣੇ ਨਿਸ਼ਾਨ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ 'ਚ। ਗੁਰਦੁਆਰਾ ਸਾਹਿਬ ਮੋਡਬਰੀ ਨਾਰਥ ਐਡੀਲੇਡ ਜੋੜਾ ਘਰ। ਇਹ ਐਡੀਲੇਡ ਦਾ ਗੁਰੂ ਘਰ ਤੇ ਇੱਥੇ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਹੁਣ ਅੱਗੇ ਵੱਲ ਨੂੰ ਵਧਦੇ ਹਾਂ। ਬਹੁਤ ਸੋਹਣਾ ਇੱਥੇ। ਸਾਹਮਣੇ ਪਹਾੜ ਹੈਗੇ, ਬਹੁਤ ਵਧੀਆ। ਇੱਧਰ ਗੁਰੂ ਘਰ ਹੈ, ਉਹ ਸਾਹਮਣੇ ਪਾਰਕਿੰਗ ਹੈ ਅੰਦਰ ਜਾ ਕੇ ਉਹ ਥਾਂ ਤੇ ਜੀ ਹੈਗੀ ਆ, ਜਿਹੜੀ ਹੈਗੀ ਆ। ਤੇ ਆਪਾਂ ਰੋਡ ਤੇ ਹੀ ਲਾਈ ਹੋਈ ਹੈ। ਹੁਣ ਆਪਾਂ ਵਧਦੇ ਹਾਂ ਆਪਦੇ ਅਗਲੇ ਸਫ਼ਰ ਵੱਲ, ਜਿਹੜਾ ਇੱਥੇ 2.5 ਘੰਟੇ ਦੂਰ ਹੈਗਾ ਫਾਰਮ ਹਾਊਸ। ਉੱਥੇ ਜਾ ਕੇ ਅੱਜ ਦੇ ਡੇਰੇ ਲਾਵਾਂਗੇ। ਗੁਰਦੁਆਰਾ ਸਾਹਿਬ ਕਾਰ ਪਾਰਕ। ਇਹਦੀਆਂ ਘੰਟੀਆਂ ਵੱਜੀ ਜਾਂਦੀਆਂ ਸੀਗੀਆਂ। 12 ਵੱਜ ਗਏ ਤੇ ਮੈਂ ਐਡੀਲੇਡ ਵਿੱਚ ਹੀ ਆ, ਐਲਿਜ਼ਾਬੈਥ ਸਿਟੀ ਸੈਂਟਰ। ਇੱਥੋਂ ਆਪਾਂ ਤੇਲ ਪਵਾਇਆ $58 22 ਸੈਂਟ ਦਾ, ਠੀਕ ਹੈ ਜੀ। ਤੇ ਬਹੁਤ ਵੱਡੇ ਵੱਡੇ ਰੋਡ ਹਾਊਸ ਤੋਂ ਬਾਅਦ ਹੁਣ ਇਹ ਪੰਪ ਬਣ ਗਿਆ ਸਰਵਿਸ ਸਟਾਪ ਜਿਹੜੇ ਹੁੰਦੇ ਹੈਗੇ, ਸਰਵਿਸ ਸਟੇਸ਼ਨ ਜੇ।
ਤੇ ਇਹਨਾਂ ਦੇ ਨਾਲ ਹੁਣ KFC, McDonald, ਆਹ ਜਿਹਾ ਕੁਛ ਆਉਣ ਲੱਗ ਪਿਆ। ਜਿਹੜੇ ਉਹ ਆਪਣੇ ਰੋਡ ਹਾਊਸ ਆਉਂਦੇ ਸੀ ਨਾ ਪੁਰਾਣੇ ਟਾਈਮ ਵਾਲੇ, ਉਹਦੀ ਬਜਾਏ ਹੁਣ ਇਹ ਲੇਟੈਸਟ ਵਾਲੇ ਆਉਣ ਲੱਗ ਪਏ। ਤਾਂ ਮਤਲਬ ਇਹ ਹੈ ਵੀ ਆਪਣਾ ਜਿਹੜਾ ਸਫ਼ਰ ਹੈ ਉਹ ਬਸ ਹੁਣ ਨੇੜੇ ਤੇੜੇ ਹੈ। ਆਹ ਪੰਪ ਹੁੰਦੇ ਨਾ, ਇਹ ਹੁੰਦੇ ਕਾਰਾਂ ਕੂਰਾਂ ਵਾਸਤੇ, ਤੇ ਨਾਲ ਜਿਹੜੇ ਆਹ ਪੰਪ ਹੁੰਦੇ ਆ ਇਹ ਟਰੱਕਾਂ ਵਾਸਤੇ ਹੁੰਦੇ। ਇਹਨਾਂ 'ਚ ਜਿਹੜਾ ਫਲੋ ਹੁੰਦਾ ਬਹੁਤ ਤੇਜ਼ ਹੁੰਦਾ ਹੈਗਾ। ਤੇ ਅੱਜ ਹਵਾ ਵੀ ਭਰਾਈ ਜਾਊਗੀ। ਆਹ ਪਿਛਲਾ ਟਾਇਰ ਥੋੜਾ ਜਿਹਾ ਲੱਗਦਾ ਪਿਆ ਹੈਗਾ ਜਿਵੇਂ ਘੱਟ ਹੈ, 33। ਕੱਲਾ ਇਹ ਟਾਇਰ ਨਹੀਂ ਬਦਲਿਆ ਸੀਗਾ, ਬਾਕੀ ਸਾਰੇ ਟਾਇਰ ਨਵੇਂ ਪਾਤੇ ਸੀ ਉਹਨਾਂ ਨੇ। ਇੱਧਰਲਾ ਤੇ ਇੱਧਰਲਾ ਟਾਇਰ ਠੀਕ ਹੀ ਲੱਗਦਾ ਹੈਗਾ, ਬਸ ਦੋਵਾਂ 'ਚ ਭਰਾ ਲਈ ਆਪਾਂ। ਉਹ ਪਿਛਲੇ ਟਾਇਰ 'ਚ ਬਾਹਲੀ ਘੱਟ ਸੀ ਹਵਾ। ਐ ਐ ਰੰਗ ਬਦਲਦੇ ਹੈਗੇ ਆ। ਰੋਡ ਹਾਊਸਾਂ ਤੋਂ ਇੰਨੇ ਸਾਫ ਸੁਥਰੇ ਤੇ ਲੇਟੈਸਟ ਪੰਪ ਆ ਗਏ ਆਪਣੇ ਨਾ। ਫਿਰ ਰੋਡ ਹਾਊਸ ਤੇ ਮਤਲਬ ਆਪਾਂ ਨੂੰ ਕਈ ਵਾਰ ਆਈਡੀ ਦਿਖਾਉਣੀ ਪੈਂਦੀ ਸੀ, ਕਦੇ ਕੁਛ ਕਦੇ ਕੁਛ, ਫੇਰ ਤੇਲ ਦਿੰਦੇ ਸੀ ਉਹ। ਤੇ ਉਹਨਾਂ ਕੋਲ ਖਾਣ ਨੂੰ ਵੀ ਇੱਕ ਦੋ ਚੀਜ਼ਾਂ ਹੀ ਹੁੰਦੀਆਂ ਸੀਗੀਆਂ, ਬਸ that's it, ਵੀ ਉਹ ਖਾਣੀਆਂ ਖਾਓ ਨਹੀਂ ਤਾਂ ਜਾਓ। ਇੱਥੇ ਭਾਂਤ ਭਾਂਤ ਦਾ ਸਮਾਨ ਪਿਆ ਹੈਗਾ, ਵੀ ਆਹ ਨਹੀਂ ਖਾਣਾ ਤਾਂ ਆਹ ਖਾ ਲਓ, ਉਹ ਵੀ ਸਸਤਾ। ਆਪਾਂ ਨਾ ਉਹ ਪੰਪ ਤੋਂ ਤੇਲ ਪਵਾ ਕੇ ਤਕਰੀਬਨ ਤਕਰੀਬਨ 50-60 ਕਿਲੋਮੀਟਰ ਅੱਗੇ ਆਏ ਆ। ਇੱਕ ਆ ਪਿੰਡ ਸੀਗਾ, ਇਹਨੇ ਬ੍ਰੇਕਾਂ ਲਵਾਤੀਆਂ ਤੇ ਪਿੰਡ ਬਹੁਤ ਸੋਹਣਾ ਹੈਗਾ। ਆ ਜਿਵੇਂ ਇੱਥੇ ਬਣਿਆ ਹੋਇਆ ਦਾ ਬੈਂਕ ਆਫ ਐਡੀਲੇਡ, ਖਾਸਾ ਪੁਰਾਣਾ ਜਿਹਾ ਪਿੰਡ ਲੱਗਦਾ ਪਿਆ। ਤੇ ਮੈਂ ਕਿਹਾ ਚੱਲ ਉੱਤਰ ਕੇ ਇੱਕ ਵਾਰੀ ਵੇਖਿਆ ਜਾਵੇ ਇਹਨੂੰ। ਆ ਨਿੱਕੀਆਂ ਨਿੱਕੀਆਂ ਦੁਕਾਨਾਂ ਜਿਹੀਆਂ ਬੜੀਆਂ ਸੋਹਣੀਆਂ ਲੱਗੀ ਜਾਂਦੀਆਂ ਮੈਨੂੰ ਇੱਥੇ ਦੀਆਂ। ਇਹਦਾ ਨਾਮ ਹੈਗਾ ਟੂਰੋ, TUORO ਐਂ ਕਰਕੇ ਕੁਛ ਨਾਮ ਹੈ। ਤੇ ਇੱਕ ਹੋਟਲ ਬਣਿਆ ਹੋਇਆ ਇਹਨਾਂ ਦਾ ਹੀ, ਮਤਲਬ ਇੰਨੇ ਸਾਲ ਪਹਿਲਾਂ ਇਹਨਾਂ ਨੇ ਉਹ ਜਿਹਾ ਕੁਛ ਬਣਾ ਲਿਆ ਸੀਗਾ ਹੋਟਲ ਇਹ ਉਹ ਸਾਰਾ ਕੁਛ ਨਾ। ਤੇ ਇਹ ਬਣਿਆ ਹੋਇਆ 1863 ਦਾ। ਆਹ ਪਿੰਡ ਦਾ ਨਾਮ ਵੀ ਲਿਖਿਆ ਹੋਇਆ ਉੱਤੇ, TRURO, ਟਰੂਰੋ। ਸੋ ਉਹ ਜਿਹਾ ਹਿਸਾਬ ਤਾਂ ਬਣਦਾ ਇੱਥੋਂ ਦਾ। ਆਪਾਂ ਇੱਕ ਬਹੁਤ ਸੋਹਣੀ ਥਾਂ ਤੇ ਆਏ ਆ। ਉਹ ਸਾਹਮਣੇ ਉਧਰ ਮੀਂਹ ਪਈ ਜਾਂਦਾ, ਜਿਵੇਂ ਇੱਥੇ ਅਕਸਰ ਦਿਖਦਾ ਰਹਿੰਦਾ ਹੈਗਾ। ਕਿਆ ਬਾਤ ਹੈ। ਆਪਾਂ ਇਸ ਟਾਈਮ ਹੈਗੇ ਆ ਥੋੜੀ ਪਿੱਛੇ ਰਹਿ ਗਈ ਬਰੋਸਾ ਵੈਲੀ। ਇੱਥੇ ਆਸਟ੍ਰੇਲੀਆ 'ਚ ਨਾ ਮੈਨੂੰ ਤਿੰਨ ਵੈਲੀਆਂ ਦਾ ਪਤਾ ਹੈਗਾ, ਬਰੋਸਾ ਵੈਲੀ, ਕਲੇਅਰ ਵੈਲੀ ਤੇ ਕਿੰਗ ਵੈਲੀ। ਤੇ ਇੱਥੋਂ ਦੀਆਂ ਜਿਹੜੀਆਂ ਵਾਈਨਸ ਹੁੰਦੀਆਂ ਉਹ ਬਹੁਤ ਵਧੀਆ ਬਣਦੀਆਂ, ਕਿਉਂਕਿ ਇੱਥੇ ਅੰਗੂਰ ਬਹੁਤ ਵਧੀਆ ਵੈਰਾਈਟੀ ਦੇ ਹੁੰਦੇ ਹੈਗੇ। ਮੇਰੀ ਆਵਾਜ਼ ਬਹੁਤ ਗੂੰਜੀ ਜਾਂਦੀ ਹੈ ਇੱਥੇ ਹੁੰਦੇ ਆਪਾਂ ਥੋੜ੍ਹਾ ਜਿਹਾ। ਇੱਥੇ ਅੰਗੂਰ ਬਹੁਤ ਵਧੀਆ ਤਰੀਕੇ ਦੇ ਹੁੰਦੇ ਹੈਗੇ, ਤਾਂ ਕਰਕੇ ਇੱਥੋਂ ਦੀ ਜਿਹੜੀ ਬਣੀ ਹੋਈ ਵਾਈਨ ਹੁੰਦੀ ਹੈ ਉਹ ਬਹੁਤ ਮਹਿੰਗੇ ਰੇਟ ਤੇ ਵਿਕਦੀ ਹੈ। ਤੇ ਆਪਾਂ ਇਸ ਟਾਈਮ ਬਰੋਸਾ ਵੈਲੀ 'ਚ ਫਿਰਦੇ ਹਾਂ।
Gavi on the beat.
ਆਹ ਪੁਲ ਨੂੰ ਦੇਖਣ ਤੋਂ ਬਾਅਦ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ। ਸੋਹਣਾ ਸੀਗਾ ਇਹ। ਇੱਥੇ ਮੈਂ ਡਰੋਨ ਨਾਲ ਪੰਗੇ ਪੁੰਗੇ ਲੈ ਕੇ ਵੇਖਿਆ, ਦਿਨ ਖੁੱਲ੍ਹਾ ਸੀ ਨਾ ਮੇਰੇ ਕੋਲ, ਤਾਂ ਕਰਕੇ ਡਰੋਨ ਨਾਲ ਟਰਾਈ ਕਰਕੇ ਦੇਖਿਆ ਸੀ ਕੁਛ, ਪਰ ਬਣੀ ਨਹੀਂ ਗੱਲਬਾਤ ਜੀ। ਆਪਾਂ ਐਕਸਪਰਟ ਨਹੀਂ ਨਾ, ਡਰੋਨ ਐਕਸਪਰਟ ਨਹੀਂ ਹੈਗੇ ਆਪਾਂ, ਮਿਊਜ਼ਿਕ ਐਕਸਪਰਟ ਆ ਆਪਾਂ। ਆਹ ਰਾਹ ਚੱਲਿਆ ਆਪਣੇ ਖੇਤਾਂ ਵੱਲ, ਆਪਣੇ ਜਿੱਥੇ ਅੱਜ ਦਾ ਆਪਣਾ ਰਾਤ ਦਾ ਟਿਕਾਣਾ ਹੈਗਾ। ਤੇ ਸੋਹਣਾ ਰਾਹ ਹੈ, ਸਿੰਗਲ ਜਿਹਾ। ਉਹ ਮੇਨ ਸੜਕ ਵੀ ਜਾਂਦੀ ਸੀਗੀ, ਮੈਂ ਕਿਹਾ ਛੋਟਾ ਰਾਹ ਲਿਆ ਜਾਵੇ। ਆਪਾਂ ਜਿੱਥੇ ਜਾਣਾ ਨਾ, ਉਸ ਤਕਰੀਬਨ 6 ਕਿਲੋਮੀਟਰ ਦੂਰ ਰਹਿ ਗਿਆ, 4 ਮਿੰਟ ਲੱਗਣੇ ਆਪਾਂ ਨੂੰ ਜਾਣ ਤੇ ਉੱਥੇ। ਤੇ ਮੈਂ ਜਦੋਂ ਆਸਟ੍ਰੇਲੀਆ ਆਇਆ ਸੀ ਨਾ, ਮੈਂ ਵਾਈਨ ਸ਼ਾਪ ਤੇ ਕੰਮ ਕੀਤਾ ਇੱਕ ਸਾਲ, ਤੇ ਆਹ ਕੰਪਨੀ ਦੀ ਵਾਈਨ ਵੀ ਉੱਥੇ ਵਿਕਦੀ ਸੀ, ਬੈਨ ਰੌਕ ਸਟੇਸ਼ਨ। ਇਹ ਇਹਨਾਂ ਦੀ ਵਾਈਨਰੀ ਹੈ ਜਿੱਥੇ ਸਾਰੀਆਂ ਬਣਦੀਆਂ ਹੈਗੀਆਂ ਵਾਈਨਾਂ। ਤੇ ਅੱਜ ਇਹ ਬੰਦ ਆ, ਨਹੀਂ ਤਾਂ ਮੈਂ ਜਾ ਕੇ ਆਉਣਾ ਸੀ ਅੰਦਰ, ਪਰ ਕੋਈ ਗੱਲ ਨਹੀਂ, ਆਪਣਾ ਇੱਥੇ ਨੇੜੇ ਹੀ ਹੈ ਜਿੱਥੇ ਆਪਾਂ ਜਾਣਾ ਹੈਗਾ। ਉੱਥੇ ਵੀ ਬਾਗ ਲੱਗਿਆ ਹੋਇਆ ਹੈ ਸੰਤਰਿਆਂ ਦਾ ਤੇ ਅੰਗੂਰਾਂ ਦਾ, ਉਹ ਵੀ ਦੇਖਾਂਗੇ ਆਪਾਂ। ਪਰ ਇਹਨਾਂ ਦੇ ਸੋਹਣਾ ਬਣਾਇਆ ਹੋਇਆ ਜਿੰਨਾ ਕਿ ਇਹ ਬਣਿਆ ਹੋਇਆ ਹੈਗਾ। ਸਸਤੀ ਵਾਈਨ ਹੁੰਦੀ ਇਹਨਾਂ ਦੀ, ਕਿਉਂਕਿ ਲੋਕਲ ਹੈ ਨਾ, ਤਾਂ ਕਰਕੇ। ਚਲੋ ਚੱਲਦੇ ਅੱਗੇ। ਆਹ ਸੜਕ ਤੋਂ ਮੈਂ ਆਏ ਆ ਕੇ ਨਾ, ਇੱਥੇ ਆ ਕੇ ਤੇ ਐਂ ਕਰਕੇ ਉਹ ਗੱਡੀ ਪਾਰਕ ਕੀਤੀ ਹੈ। ਇੱਥੇ ਪਹਿਲਾਂ ਵੀ ਇੱਕ ਗੱਡੀ ਖੜੀ ਹੈ, ਪਰ ਪਤਾ ਨਹੀਂ ਕਿੰਨਾ ਦੀ ਹੈਗੀ ਹੈ। ਇਹ ਬਾਈ ਹੋਰੇ ਮੈਨੂੰ ਲੱਗਦਾ ਅੰਦਰ ਗਏ ਹੋਏ ਹੈਗੇ। ਤੇ ਇੱਧਰ ਆ ਕੇ ਆਪਾਂ ਫਾਰਮ ਦੇਖਿਆ। ਅੱਜ ਦਾ ਟਿਕਾਣਾ ਆਪਣਾ ਇਸ ਫਾਰਮ ਤੇ ਹੈਗਾ। ਅੱਜ ਆਪਾਂ ਇੱਥੇ ਰਹਿਣਾ ਤੇ ਇੱਥੇ ਸੰਤਰੇ ਖਾਧੇ ਜਾਣਗੇ। ਤੇ ਆ ਖੜਾ ਆਪਣਾ ਫੋਰਡ 3000, pendu ਆਸਟ੍ਰੇਲੀਆ ਲਿਖਿਆ ਉੱਤੇ। ਤਿੰਨ ਟਰੈਕਟਰ ਖੜੇ ਆ, ਇੱਕ ਇੱਧਰ ਖੜਾ ਹੈਗਾ। ਐਂ ਟਿਕਾਣੇ ਬਣਦੇ ਆ ਸਫ਼ਰਾਂ 'ਚ। ਇੱਧਰ ਆਪਣਾ ਕਿਚਨ ਆ ਗਿਆ ਇੱਦਾਂ, ਇੱਥੇ ਬਹਿ ਕੇ ਆਪਾਂ ਕੰਮ ਵੀ ਕਰ ਸਕਦੇ ਆ। ਤੇ ਆ ਆਪਾਂ ਤਾਲਾ ਖੋਲ ਕੇ ਨੰਬਰਾਂ ਵਾਲਾ। ਆ ਹੈਗਾ ਅੱਜ ਦਾ ਆਪਣਾ ਟਿਕਾਣਾ। ਕਿਆ ਬਾਤ ਹੈ, ਕੰਗਾਰੂ ਨਾਮਾ। ਐਂ ਬਣਦੇ ਰਹਿਣ ਦੇ ਸਬੱਬ।
ਉਹਨਾਂ ਨੇ ਦੱਸਤਾ ਸਾਰਾ ਕੁਝ, ਕਿੱਥੇ ਕਿੱਥੇ ਤੁਸੀਂ ਜਾ ਸਕਦੇ ਹੋ, ਕਿੱਥੇ ਘੁੰਮ ਸਕਦੇ ਹੋ। ਹੁਣ ਪਹਿਲਾਂ ਚਾਹ ਪੀਵਾਂਗੇ, ਫਿਰ ਇੱਥੇ ਦੋ ਤਿੰਨ ਪਿੰਡ ਆ ਵੇਖਣ ਵਾਲੇ, ਉਹ ਵੀ ਪਿੰਡ ਵੇਖ ਕੇ ਆਉਣੇ ਆ। ਤੇ ਉਹ ਸਾਹਮਣੇ ਅੰਗੂਰਾਂ ਦਾ ਬਾਗ, ਅੰਗੂਰਾਂ ਦੇ ਬਾਗ ਆ ਗਏ, ਇੱਧਰ ਸੰਤਰੇ ਆ ਗਏ। ਤੇ ਸੰਤਰੇ ਦੁਆਲੇ ਬਾਅਦ ਚ ਹੋਵਾਂਗੇ, ਪਹਿਲਾਂ ਚਾਹ ਦੁਆਲੇ ਹੋਈ। ਤੇ ਇਸ ਸ਼ਾਨਦਾਰ ਥਾਂ ਦੇ ਉੱਤੇ ਨਾ ਚਿੜੀਆਂ ਦੀਆਂ ਆਵਾਜ਼ਾਂ, ਹਵਾ ਦੀ ਆਵਾਜ਼ ਤੇ ਨਾਲ ਇੱਧਰ ਗੁਰਬਾਣੀ ਚੱਲੀ ਜਾਂਦੀ ਹੈ। ਤੇ ਮੈਂ ਪੁੱਛਿਆ ਬਾਈ, ਮੈਂ ਗੁਰਬਾਣੀ ਚੱਲੀ ਜਾਂਦੀ, ਕਹਿੰਦੇ ਇੱਥੇ 24 ਘੰਟੇ ਚੱਲਦੀ ਰਹਿੰਦੀ ਹੈ, ਜਿਹੜਾ ਕਿ ਬਹੁਤ ਚੰਗੀ ਗੱਲਬਾਤ ਹੈਗੀ।
ਵਿਚਾਰ ਕਿੱਥੇ ਕਰਨੀ ਸੀ, ਇਹਦੀ ਸਮਝ ਨਹੀਂ ਆ ਰਹੀ। ਤਾਂ ਹੀ ਅਸੀਂ ਵਾਰ-ਵਾਰ ਇੰਨੇ ਸੰਘਰਸ਼ਾਂ ਦੇ ਵਿੱਚੋਂ ਲੰਘ ਕੇ, ਇੰਨਾ ਖੂਨ ਡੋਲ੍ਹ ਕੇ ਪਾਉਣ ਦੀ ਬਜਾਏ ਬਹੁਤ ਕੁਝ ਗਵਾ ਚੁੱਕੇ। ਉਹਦਾ ਕਾਰਨ ਇਹੀ ਹੈ ਵੀ ਸਾਡੇ
ਬਾਹਰ ਨਾ ਬਹੁਤ ਸੋਹਣਾ ਮੀਂਹ ਪਈ ਜਾਂਦਾ, ਹੌਲਾ ਹੌਲਾ ਜਿਹਾ। ਇਹਦੇ ਡਾਟਾ ਟ੍ਰਾਂਸਫਰ ਹੋਈ ਜਾਂਦਾ, ਜਦੋਂ ਟ੍ਰਾਂਸਫਰ ਹੋਣਾ ਬੰਦ ਹੋ ਗਿਆ ਫਿਰ ਆਪਾਂ ਜਾਵਾਂਗੇ ਬਾਹਰ। ਤੇ ਮੀਨਵਾਈਲ ਆਪਾਂ ਆ ਖਾਈ ਜਾਂਦੇ ਬਲੂਬੈਰੀਆਂ। ਇਹ ਤੋਂ ਬਾਅਦ ਸੰਤਰੇ ਖਾਧੇ ਜਾਣਗੇ। ਸੰਤਰੇ ਇੱਥੇ ਤਾਂ ਹੈ ਨਹੀਂ, ਅੱਗੇ ਲੱਗੇ ਆ ਬਹੁਤ, ਅੱਗੋਂ ਲਾਹ ਕੇ ਲਿਆਵਾਂਗੇ। ਆਹ ਲਾਤਾ ਆਪਾਂ ਤਾਲਾ, ਇੱਧਰ ਗੁਰਬਾਣੀ ਚੱਲੀ ਜਾਂਦੀ ਆ ਤੇ ਮੀਂਹ ਬਹੁਤ ਸੋਹਣਾ ਪਈ ਜਾਂਦਾ। ਤੇ ਇਹਦੇ ਨਾਲ ਨਾ ਇਹ ਫਾਰਮ ਹਾਊਸ ਦੇ ਨਾਲ ਪਿੰਡ ਆ ਬਹੁਤ ਸੋਹਣੇ ਜਿਹੜੇ ਵੇਖਣ ਵਾਲੇ ਹੈਗੇ ਆ। ਇਹ ਰਿਵਰਲੈਂਡ ਸਾਰਾ ਇਲਾਕਾ ਹੀ ਬਹੁਤ ਸੋਹਣਾ ਹੈਗਾ, ਦੇਖੀ ਜਾਂਦੇ ਇੱਥੋਂ। ਤੇ ਮਾੜਾ ਜਿਹਾ ਗੇੜਾ ਕੱਢ ਕੇ ਆਉਣੇ, ਇੱਕ ਗੁਰੂ ਘਰ ਉੱਥੇ ਮੱਥਾ ਟੇਕ ਕੇ ਆਉਣੇ ਆ ਤੇ ਫਿਰ ਵਾਪਸ ਆ ਜਾਂਗੇ ਆਪਾਂ।
ਇਹ ਜੀਵਨ ਦੇ ਅੰਦਰ ਇੱਕ ਹੈ ਮਮਤਾ ਹੈ। ਇਹ ਮਨ ਦਾ ਇੱਕ ਪ੍ਰੋਸੈਸ ਹੈ।
ਬੜਾ ਸੋਹਣਾ ਮਾਹੌਲ ਹੋਇਆ ਪਿਆ, ਬਹੁਤ ਜ਼ਿਆਦਾ ਸੋਹਣਾ। ਮੀਂਹ, ਖੇਤ ਤੇ ਮੈਂ ਬੰਦ ਇੱਧਰ। ਜ਼ਰੂਰੀ ਸੂਚਨਾ। ਓਕੇ। ਕਿਆ ਬਾਤ ਹੈ ਯਾਰ, ਦੇਖ ਗੁਰੂ ਘਰ ਕਿੰਨਾ ਸੋਹਣਾ ਬਣਿਆ ਹੋਇਆ। ਪਰ ਗੇਟ ਕਿੱਧਰ ਹੈ ਇਹਨਾਂ?
ਗਲੋਸਪ, ਇਹ ਗੁਰੂ ਘਰ ਹੈ। ਮੀਂਹ ਪਈ ਜਾਂਦਾ ਹੈਗਾ। ਇਹ ਬੰਦ ਹੋਊਗਾ ਮੈਨੂੰ ਲੱਗਦਾ। ਨੰਬਰ ਤੇ ਫੋਨ ਲਾ ਕੇ ਦੇਖਦੇ ਆ, ਲਿਖਿਆ ਨੰਬਰ। ਉਹ ਸਾਹਮਣੇ ਘਰ 'ਚ ਇੱਕ ਮੁੰਡਾ ਆਇਆ, ਕਹਿੰਦਾ ਬਾਈ ਮੱਥਾ ਟੇਕਣਾ? ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਖੋਲ ਦਿੰਦਾ। ਮਤਲਬ ਇੰਨੀ ਦੂਰ ਪਿੰਡ ਦੇ ਵਿੱਚ ਆ ਕੇ, ਆਹ ਪਿੰਡ ਦਾ ਨਾਮ ਮੈਂ ਕਦੇ ਸੁਣਿਆ ਨਹੀਂ ਸੀਗਾ, ਇੱਥੇ ਗੁਰੂ ਘਰ ਬਣਿਆ ਹੋਇਆ। ਇਹ ਦੋ ਹੈ, ਇੱਕ ਨਾਲ ਦੇ ਪਿੰਡ 'ਚ ਵੀ ਹੈਗਾ। ਤੇ ਇਸ ਟਾਈਮ ਆਪਾਂ ਹੈਗੇ ਆ ਆਸਟ੍ਰੇਲੀਆ। ਆਸਟ੍ਰੇਲੀਆ ਦੇ ਪਿੰਡ ਪਿੰਡ 'ਚ ਗੁਰੂ ਘਰ ਖੋਲ੍ਹਦੇ ਜਾ ਰਹੇ ਨੇ, ਜੋ ਕਿ ਚੰਗੀ ਗੱਲ ਹੈ। ਆਹ ਗੇਟ ਤੋਂ ਆਪਾਂ ਅੰਦਰ ਆਏ ਆ, ਇੱਥੇ ਆ ਕੇ ਬੂਟ ਲਾਏ ਆ। ਕਿੰਨਾ ਸੋਹਣਾ ਗੁਰੂ ਘਰ, ਵਾਹਿਗੁਰੂ। ਮੈਂ ਮੱਥਾ ਟੇਕਦਾ। ਤੇ ਇੱਥੇ ਵੀ ਬਹੁਤ ਸਕੂਨ ਹੈ। ਨੀਚੇ ਊਚ ਕਰੇ ਮੇਰਾ ਗੋਬਿੰਦ। ਇਹ ਗੁਰੂ ਘਰ ਆ ਜਿੱਥੇ ਆਪਾਂ ਮੱਥਾ ਟੇਕਿਆ। ਵਾਹਿਗੁਰੂ। ਇਹਨੂੰ ਆਪਾਂ ਥੋੜਾ ਬਾਹਰੋਂ ਜਾ ਕੇ ਦੇਖਦੇ ਹਾਂ, ਉਧਰੋਂ ਸੜਕ ਵੱਲੋਂ। ਬਹੁਤ ਸੋਹਣਾ ਗੁਰੂ ਘਰ ਆ, ਸਕੂਨ ਹੈ ਇੱਥੇ ਵੀ। ਜਿੱਥੇ ਮੈਨੂੰ ਉਹ ਫੀਲ ਜਿਹਾ ਹੁੰਦਾ ਨਾ ਇੱਕ, ਉੱਥੇ ਮੈਂ ਕਹਿ ਦਿੰਦਾ ਹੁੰਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਗਲੋਸਪ, ਗਲੋਸਪ, ਇਦਾਂ ਦਾ ਕੁਛ ਹੈਗਾ। ਬਸ ਛੋਟਾ ਜਿਹਾ ਪਿੰਡ ਹੀ ਹੈ ਜਿੱਥੇ ਗੁਰੂ ਘਰ ਬਣਿਆ ਹੋਇਆ। ਆ ਜਿਹੜੀ ਸਿੰਪਲ ਜਿਹੀਆਂ ਗੱਲਾਂ ਹੁੰਦੀਆਂ ਨਾ, ਜਿਵੇਂ ਲਿਖਿਆ ਗੁਰਦੁਆਰਾ ਸਾਹਿਬ ਦੇ ਬਿਨ ਨਾ, ਇਹ ਚੀਜ਼ਾਂ ਬਹੁਤ ਸੋਹਣੀਆਂ ਹੁੰਦੀਆਂ ਹੈਗੀਆਂ। ਤੇ ਆ ਪਿੱਛੇ ਗੁਰੂ ਘਰ ਦਾ ਇੱਕ ਸ਼ੈੱਡ ਬਣਿਆ ਹੋਇਆ ਹੈਗਾ, ਤੇ ਆ ਮੈਨੂੰ ਥਾਂ ਵੀ ਗੁਰੂ ਘਰ ਦੀ ਹੋਊਗੀ ਜਿਹੜੀ ਪਿੱਛੇ ਹੈਗੀ। ਵਰਦੇ ਮੀਂਹ ਦੇ ਵਿੱਚ ਆਪਾਂ ਅੱਜ ਗਲੋਸਪ ਦੇ ਗੁਰੂ ਘਰ ਚ ਆਏ ਹਾਂ।
ਚਲੋ ਹੁਣ ਇੱਥੋਂ ਆਪਾਂ ਅੱਗੇ ਨੂੰ ਵਧਿਆ ਜਾਵੇ। ਇਹ ਸਾਰੇ ਇਲਾਕੇ ਦਾ ਨਾਮ ਹੈ ਨਾ ਰਿਵਰਲੈਂਡ, ਤੇ ਮੈਂ ਇਸ ਟਾਈਮ ਖੜਾ ਰਿਵਰਲੈਂਡ ਸੈਂਟਰਲ ਕੋਲੇ, ਤੇ ਇਹ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਸਾਰਾ ਸਾਰਾ ਪਿੰਡ ਹੀ ਬਹੁਤ ਸੋਹਣਾ ਹੈਗਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਕੋਲਸ, ਥੋੜਾ ਬਹੁਤ ਸਮਾਨ ਲੈ ਕੇ ਆਉਣੇ ਆ। ਮੀਂਹ ਪਈ ਜਾਂਦਾ, ਵਿੱਚ ਵਿੱਚ ਪੈਣ ਲੱਗ ਪੈਂਦਾ, ਫਿਰ ਰੁਕ ਜਾਂਦਾ, ਫਿਰ ਕਣ ਮਿਣ ਹੋਣ ਲੱਗ ਪੈਂਦੀ ਹੈ। ਮੈਂ ਉਹ ਗੁਰੂ ਘਰ ਨਾ ਡਰੋਨ ਉਡਾਉਣਾ ਭੁੱਲ ਗਿਆ, ਹੁਣ ਰਾਹ 'ਚ ਆਪਣੇ ਫੇਰ ਆਊਗਾ ਤੇ ਉੱਥੇ ਗੁਰੂ ਘਰ ਡਰੋਨ ਉਡਾਉਣੇ ਆ। ਤੇ ਇੱਕ ਹੋਰ ਗੱਲ, ਇਹ ਪਿੰਡ ਦਾ ਨਾਮ ਸੁਣਿਆ ਤੱਕ ਨਹੀਂਗਾ ਮੈਂ ਹਨਾ, ਤੇ ਇੱਥੇ ਆਪਣੀ ਵਸੋਂ ਬਾਹਲੀ ਹੈ ਪੰਜਾਬੀਆਂ ਦੀ। ਕਹਿੰਦੇ ਆ ਬਾਈ ਹੋਰਾਂ ਨੇ ਵੀ ਕਿਹਾ ਸੀ ਕਿ ਇੱਥੇ ਬਹੁਤ ਪੰਜਾਬੀ ਰਹਿੰਦੇ ਆ, ਤੇ ਜਿਸ ਹਿਸਾਬ ਨਾਲ ਦੋ ਦੋ ਗੁਰੂ ਘਰ ਬਣੇ ਹੋਏ ਆ ਤੇ ਇੰਡੀਅਨ ਰੈਸਟੋਰੈਂਟ ਬਣੇ ਹੋਏ ਆ, ਤਾਂ ਪਤਾ ਲੱਗਦਾ ਵੀ ਇੱਥੇ ਆਪਣੇ ਵਾਲੀ ਜਨਤਾ ਹੈਗੀ ਆ। ਆਪਾਂ ਇੱਧਰੋਂ ਆਏ ਹੈਗੇ ਆ, ਇੱਧਰੋਂ ਆ ਕੇ ਮੈਂ ਇੱਥੇ ਰੁਕਿਆ ਸੀਗਾ ਥੋੜਾ ਟਾਈਮ ਲਈ। ਇਹ ਕਿਸਾਨਾਂ ਨੇ ਨਾ ਨਾਲ ਨਾਲ ਆਪਦੇ ਸਹਾਇਕ ਧੰਦੇ ਵੀ ਚਲਾਏ ਹੋਏ ਆ, ਜਿਵੇਂ ਉਹ ਸਾਹਮਣੇ ਫਰੂਟ ਮਾਰਕੀਟ ਹੈਗੀ ਇੱਕ ਛੋਟੀ ਜਿਹੀ, ਇੱਧਰ ਵੀ ਇੱਕ ਫਰੂਟ ਮਾਰਕੀਟ ਹੈ। ਇਹਨਾਂ ਕੋਲੇ ਕੀ ਮਿਲਦੇ ਆ? ਐਪਲ, ਐਵਾਕਾਡੋ, ਔਰੇਂਜ, ਐਪਰੀਕੋਟਸ ਤੇ ਹੋਰ ਸਾਰਾ ਕੁਝ ਰੱਖੀ ਬੈਠੇ ਆ ਇਹ। ਐਂ ਕਰਕੇ ਕੰਮ ਚੱਲਦਾ ਇਹਨਾਂ ਦਾ। ਤੇ ਇਹਨਾਂ ਨੇ ਕਈ ਫਰੂਟ ਸੁਕਾ ਕੇ ਵੀ ਰੱਖੇ ਹੁੰਦੇ ਆ, ਜਿਹੜੇ ਸੁੱਕੇ ਹੋਏ ਆ ਤੁਸੀਂ ਉਹ ਫਰੂਟ ਲੈ ਸਕਦੇ ਆ। ਆਹ ਇਹਨਾਂ ਦੇ ਅੰਗੂਰਾਂ ਦੀਆਂ ਵੇਲਾਂ ਹੈਗੀਆਂ, ਐਂ ਚਲਾਏ ਹੋਏ ਆ ਕੰਮ। ਇੱਕ ਉਹ ਦੁਕਾਨ ਹੈਗੀ ਆ, ਇੱਕ ਆਹ ਦੁਕਾਨ ਹੈਗੀ ਆ, ਇੱਕ ਉਹ ਅੱਗੇ ਵੀ ਦੁਕਾਨ ਹੈਗੀ ਅੰਦਰ ਨੂੰ ਜਾ ਕੇ। ਤੇ ਵਿੱਚ ਹੀ ਇਹਨਾਂ ਦੇ ਘਰ ਹੁੰਦੇ ਆ, ਵਿੱਚ ਹੀ ਦੁਕਾਨ ਰੱਖ ਦਿੰਦੇ ਆ। ਦੁਕਾਨ ਦੇ ਵਿੱਚ ਮੋਸਟਲੀ ਐਂ ਹੁੰਦਾ, ਸਮਾਨ ਪੈਕ ਕੀਤਾ ਰੱਖਿਆ ਪਿਆ ਹੁੰਦਾ, ਆਪਦੇ ਪੈਸੇ ਰੱਖੋ ਤੇ ਦੁਕਾਨ ਤੋਂ ਸਮਾਨ ਚੱਕ ਕੇ ਲੈ ਜਾਓ, ਉਹ ਜਿਹਾ ਕੋਈ ਹਿਸਾਬ ਕਿਤਾਬ ਹੁੰਦਾ। ਮੈਂ ਉਹਨੂੰ ਕੱਢਿਆ ਤੇ ਮੀਂਹ ਆ ਗਿਆ, ਪਹਿਲਾਂ ਨਹੀਂ ਆ ਰਿਹਾ ਸੀਗਾ, ਹੁਣ ਫੇਰ ਆ ਗਿਆ ਮੀਂਹ। ਵਿੱਚ ਜੀ 2 ਮਿੰਟ ਰੁਕਦਾ, ਫਿਰ ਕਰਦੇ ਸ਼ੁਰੂ। ਨਾ ਬਾਈ, ਮੀਂਹ ਵਧ ਗਿਆ। ਮੈਂ ਦੋ ਵਾਰੀ ਟਰਾਈ ਕੀਤਾ, ਦੋਨੇ ਦੋਨੇ ਵਾਰੀ ਮੀਂਹ ਵਧ ਗਿਆ ਤੇ ਮੀਂਹ ਨਾਲ ਡਰੋਨ ਖਰਾਬ ਹੋ ਜਾਊਗਾ। ਪਰ ਆਹ ਗੁਰੂ ਘਰ ਹੈ ਤੇ ਇਹ ਮੈਨੂੰ ਇੰਨਾ ਪਤਾ ਹੈ ਡਰੋਨ ਸ਼ਾਟ ਬਹੁਤ ਸੋਹਣੇ ਆਉਣਗੇ। ਕੋਈ ਨਹੀਂ, ਕੱਲ ਸਵੇਰੇ ਆਵਾਂਗੇ ਆਪਾਂ, ਸਵੇਰੇ ਕਟਾਵਾਂਗੇ। ਤੇ ਹੁਣ ਆਪਾਂ ਪਹੁੰਚ ਗਏ ਵਾਪਸ ਆਪਣੀ ਮੋਟਰ ਤੇ, ਤੇ ਆ ਇੱਥੋਂ ਦਾ ਨਜ਼ਾਰਾ ਹੈਗਾ। ਆਹ ਆਪਣੀ ਗੱਡੀ ਖੜੀ ਆ ਤੇ ਆ ਸੰਤਰੇ ਦਾ ਬਾਗ ਹੈ, ਆ ਨਾਲ ਟਰੈਕਟਰ ਖੜੇ ਆ, ਆ ਰਸੋਈ ਆ ਗਈ ਇੱਥੋਂ ਦੀ ਛੋਟੀ ਜੀ, ਤੇ ਆ ਆਪਣਾ ਕਮਰਾ ਆ ਗਿਆ ਅੱਜ ਦਾ ਟਿਕਾਣਾ। ਆ ਮੰਜੇ ਦੇ ਉੱਪਰ ਹੁਣ ਮੈਂ ਸਬਜ਼ੀ ਭਾਜੀ ਕੱਟੂੰਗਾ ਉਹਦੀ, ਗੰਢਾ, ਟਮਾਟਰ, ਦੋ ਹਰੀਆਂ ਮਿਰਚਾਂ ਹੈਗੀਆਂ, ਇੱਕ ਗੰਢਾ, ਇੱਕ ਟਮਾਟਰ ਹੈ, ਤੇ ਨਾਲ ਮੇਰੇ ਕੋਲ ਆਂਡੇ ਪਏ ਆ, ਭੁਰਜੀ ਬਣਾ ਲਾਂਗੇ। ਤੇ ਆਹ ਕਿਚਨ ਹੈ।
ਸੇਵਕ ਤੇ
ਤੇ ਇਹ ਹੈਗੀ ਹੈ ਆਪਣੀ ਮੋਟਰ ਆਸਟ੍ਰੇਲੀਆ ਦੇ ਵਿੱਚ। ਕਿਆ ਬਾਤ ਆ ਯਾਰ। ਇੱਥੇ ਠੰਡ ਵੀ ਹੈਗੀ ਆ, ਸੋਹਣਾ ਮੌਸਮ ਹੈ, ਪਰ ਬਾਹਲੀ ਜ਼ਿਆਦਾ ਠੰਡ ਨਹੀਂ ਹੈਗੀ, ਪਰ ਠੰਡ ਹੈਗੀ ਹੈ ਤੇ ਭੁੱਖ ਵੀ ਲੱਗੀ ਹੋਈ ਹੈਗੀ ਤੇ ਅੱਜ ਵਧੀਆ ਜਿਹਾ ਭੋਜਨ ਬਣਾ ਕੇ ਖਾਧਾ ਜਾਊਗਾ। ਆ ਇੱਧਰ ਆਪਾਂ ਕੱਟ ਲਿਆ ਉਹਦਾ ਸੌਦਾ ਪੱਤਾ ਸਾਰਾ ਤੇ ਇੱਥੇ ਪੂਰਾ ਪੂਰਾ ਗੈਸ ਬਣਿਆ ਹੋਇਆ। ਗੈਸ, ਤਵਾ, ਲੂਣ ਮਿਰਚ ਮਸਾਲਾ, ਕੁੰਡਾ ਘੋਟਣਾ, ਸਾਰਾ ਕੁਝ ਪਿਆ ਇੱਥੇ। ਮਾਈਕ੍ਰੋਵੇਵ ਆਹ ਤੇ ਪਾਣੀ ਪਿਆ ਪੀਣ ਵਾਲਾ।
Gavi on the beat.
ਆਹ ਰੋਟੀਆਂ ਮੈਂ ਇੱਥੇ ਬਣੀਆਂ ਬਣਾਈਆਂ ਮਿਲ ਜਾਂਦੀਆਂ ਰੋਟੀਆਂ, ਬਸ ਇਹਨੂੰ ਥੋੜ੍ਹੀਆਂ ਗਰਮ ਕਰਨਾ ਹੁੰਦਾ ਹੈਗਾ। ਤੇ ਹੁਣ ਰੋਟੀ ਤੇ ਨਾਲ ਆ ਸਬਜ਼ੀ ਖਾਧੀ ਜਾਊਗੀ। ਅੱਜ ਦੀ ਰੋਟੀ ਇੱਥੇ ਹੋਊਗੀ। ਆਏ ਹਾਏ ਹਾਏ। ਰੋਟੀ, ਸਬਜ਼ੀ, ਨਾਲ ਆ ਸਲਾਦ ਤੇ ਆਹ ਸ਼ਾਨਦਾਰ ਨਜ਼ਾਰਾ।
Gavi on the beat.
ਲੱਗਦਾ ਇਹ ਆਸਟ੍ਰੇਲੀਆ ਹੈਗਾ, ਲੱਗਦਾ ਨਾ ਜਿਵੇਂ ਪੰਜਾਬ ਆਪਣਾ, ਤੇ ਪੰਜਾਬ ਦੇ ਕਿਸੇ ਖੇਤ 'ਚ ਖੜੇ ਆਪਾਂ। ਉਹੀ ਹਵਾ, ਉਹੀ ਸਾਰਾ ਕੁਝ। ਖੇਤਾਂ ਦੀ ਵਾਈਬ ਹੀ ਅਲੱਗ ਹੁੰਦੀ ਹੈਗੀ। ਤੇ ਮੈਂ ਇੱਥੇ ਬੈਠੇ ਨੇ ਵਲੌਗ ਸਾਰਾ ਐਡਿਟ ਕਰਤਾ, ਨਾਲ ਡਰੋਨ ਚਾਰਜ ਲਾਤਾ, ਨਾਲੇ ਉਹ ਜਿਹੜੇ ਮਾਈਕ ਹੁੰਦੇ ਉਹ ਵੀ ਚਾਰਜ ਲਾਤੇ। ਆਹ ਆਪਣਾ ਇਹਦਾ ਸ਼ਾਨਦਾਰ ਟਿਕਾਣਾ। ਮੈਨੂੰ ਲੱਗਦਾ ਮੈਂ ਉੱਥੇ ਪਾਉਂਗਾ, ਉੱਥੇ ਪਾਉਂਗਾ। ਹਾਂ, ਇਹਨੂੰ ਤਾਂ ਕੀ ਖਰਾਬ ਕਰਨਾ ਨਾ। ਤੇ ਇੱਧਰ ਆਪਣਾ ਕਿਚਨ ਆ ਗਿਆ। ਭਾਂਡੇ ਭੁੰਡੇ ਧੋਤੇ, ਬਾਕੀ ਆ ਬਾਹਰ ਪਏ ਆ, ਮੇਰੀ ਸਬਜ਼ੀ ਵੀ ਬਾਹਰ ਪਈ ਆ, ਇਹਨੂੰ ਆਪਾਂ ਖਾ ਲਾਂਗੇ ਸਵੇਰੇ। ਆ ਬਾਹਰੋਂ ਹੁਣ ਹਨੇਰਾ ਹੋ ਗਿਆ ਪੂਰਾ ਤੇ ਹੁਣ ਆਪਾਂ ਬਸ ਪੈ ਜਾਣਾ ਹੈਗਾ।
ਅੱਜ ਮੈਂ ਗੁਰੂ ਘਰ ਵੇਖ ਕੇ ਆਂਦਾ, ਉਹਦਾ ਡਰੋਨ ਉਡਾਇਆ ਗਿਆ। ਤੇ ਕੱਲ ਨੂੰ ਆਪਾਂ ਇਸੇ ਰਾਹ ਦੀ ਜਾਣਾ ਹੈਗਾ, ਤਾਂ ਹੀ ਮੈਂ ਗਾਂਹ ਨਹੀਂ ਗਿਆ ਬਾਹਲੀ ਗਾਂਹ। ਬਾਈ ਨੇ ਮੈਨੂੰ ਕਿਹਾ ਸੀ, ਕਹਿੰਦਾ ਤੂੰ ਅੱਗੇ ਜਾ ਕੇ ਨਾ ਹੋਰ ਪਿੰਡ ਸੋਹਣੇ ਹੈਗੇ ਦੇਖ ਕੇ ਆਈ। ਫਿਰ ਮੈਂ ਗਿਆ ਨਹੀਂ, ਕਿਉਂਕਿ ਮੈਂ ਕੱਲ ਨੂੰ ਇੱਧਰ ਹੀ ਜਾਊਂਗਾ ਮਲਡੂਰੇ ਵੱਲ ਨੂੰ, ਤੇ ਮੈਂ ਮਲਡੂਰੇ ਹੁੰਦਾ ਹੋਇਆ ਫਿਰ ਉਸੇ ਪਿੰਡਾਂ ਵਿੱਚੋਂ ਟੱਪੂੰਗਾ। ਤਾਂ ਫਿਰ ਮੈਂ ਕਿਹਾ ਕੀ ਲੈ ਕੇ ਜਾਣਾ ਅੱਗੇ ਨੂੰ, ਕੱਲ ਨੂੰ ਸਵੇਰੇ ਜਾਂਦੇ ਹੋਏ ਵੇਖਾਂਗੇ ਆਪਾਂ ਉਹ ਵਾਲੇ ਪਿੰਡ। ਤੇ ਬਾਕੀ ਵਿਊ ਨਹੀਂ ਆਉਂਦੇ ਹਨਾ, ਚਲੋ ਕੋਈ ਗੱਲ ਨਹੀਂ, ਵਿਊ ਜਿੰਨੇ ਕੁ ਆਉਂਦੇ ਠੀਕ ਹੈ। ਬਾਹਲੇ ਘੱਟ ਪਹਿਲਾਂ ਵੱਧ ਗਏ ਸੀਗੇ, ਹੁਣ ਘੱਟ ਗਏ। ਸ਼ਾਇਦ ਮੇਰੀਆਂ ਵੀਡੀਓ ਜਿੱਦਾਂ ਵਧੀਆ ਨਹੀਂ ਬਣਦੀਆਂ ਹੋਣੀ ਤਾਂ ਕਰਕੇ ਨਾ, ਪਰ ਕੋਈ ਗੱਲ ਨਹੀਂ, ਜਿੰਨਾ ਕੁ ਹੈਗੀ ਆ ਮੈਨੂੰ ਜਾਂਚ ਹੋਈ ਜਿਵੇਂ ਬਣਾਈ ਜਾਂਦਾ। ਤੇ ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆਪਾਂ ਕੱਲ੍ਹ ਦੀ ਨਵੀਂ ਵੀਡੀਓ ਦੇ ਨਾਲ। ਕੱਲ੍ਹ ਦਾ ਆਪਣਾ ਸਫ਼ਰ ਹੋਊਗਾ ਇੱਥੋਂ ਮਲਡੂਰੇ ਵੱਲ ਨੂੰ, ਮਲਡੂਰੇ ਤੋਂ ਫਿਰ ਗ੍ਰੈਂਪੀਅਨ ਜਾਵਾਂਗੇ ਆਪਾਂ ਅੱਗੇ।
ਆਪ ਜੀ ਦੇ
ਮੈਂ ਨਾ ਪਾਣੀ ਲੈਣ ਵਾਸਤੇ ਉੱਠਿਆ ਤੇ ਸਾਹਮਣੇ ਅੱਗ ਲੱਗੀ ਪਈ ਆ ਬਹੁਤ ਜ਼ਿਆਦਾ,
11 ਛੰਦ ਪਾਠ ਦੇ ਰੂਪ ਅੰਦਰ ਸਰਵਣ,
ਤੇ ਬਹੁਤ ਨੇੜੇ ਆ ਮੇਰੇ।
ਜਿਵੇਂ ਕਿ ਕੱਲ੍ਹ ਦਾ ਵਿਸ਼ਾ।